ਸਰਦਾਰ ਕਰਮ ਸਿੰਘ ਜੀ ਉੱਠੇ ਤੇ ਆਪਣੀ ਆਦਤ ਦੇ ਮੁਤਾਬਕ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਹੁਣ ਕੁਝ ਮੁਸਲਮਾਨ, ਜਿਨ੍ਹਾਂ ਦੇ ਵਿੱਚੋਂ ਉਹ ਜਪਜੀ ਸਾਹਿਬ ਦੀ ਪਾਵਨ ਬਾਣੀ ਨੂੰ ਜਾਣਦੇ ਸਨ ਤੇ ਇਹ ਵੀ ਜਾਣਦੇ ਸਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਬਾਣੀ ਹੈ, ਉਹਨਾਂ ਨੂੰ ਸਰਦਾਰ ਕਰਮ ਸਿੰਘ ਦੇ ਉੱਤੇ ਹੋਰ ਨਾਲ ਮੁਸਲਮਾਨ ਲਏ ਤੇ ਸਾਰੇ ਇਕੱਠੇ ਹੋ ਕੇ ਸਰਦਾਰ ਕਰਮ ਸਿੰਘ ਹਿਸਟੋਰੀਅਨ ਦੇ ਕੋਲ ਆ ਗਏ ਅਤੇ ਪੁੱਛਿਆ, ਕਹਿਣ ਲੱਗੇ, "ਤੁਸੀਂ ਮੁਸਲਮਾਨ ਹੋ ਕਿ ਸਿੱਖ ਹੋ?" ਤੇ ਸਰਦਾਰ ਕਰਮ ਸਿੰਘ ਕਹਿਣ ਲੱਗੇ, "ਮੈਂ ਮੁਸਲਮਾਨ।" "ਜੇ ਤੁਸੀਂ ਮੁਸਲਮਾਨ ਹੋ ਤੇ ਫਿਰ ਆਪਣੀ ਸੁੰਨਤ ਵਿਖਾਓ।" ਤੇ ਸਰਦਾਰ ਕਰਮ ਸਿੰਘ ਕਹਿਣ ਲੱਗੇ, "ਮੇਰੀ ਸੁੰਨਤ ਅਜੇ ਮੇਰੇ ਮਾਪਿਆਂ ਨੇ ਕੀਤੀ।" ਕਹਿਣ ਲੱਗੇ, "ਚਲੋ ਠੀਕ ਹੈ, ਜੇ ਅਜੇ ਤੁਹਾਡੀ ਸੁੰਨਤ ਤੁਹਾਡੇ ਮਾਪਿਆਂ ਨੇ ਨਹੀਂ ਨਾ ਕੀਤੀ, ਤੇ ਹੁਣ ਪਰਸੋਂ ਨੂੰ ਜੁੰਮਾ ਹੈ, ਜੁੰਮੇ ਵਾਲੇ ਦਿਨ ਸਾਰਿਆਂ ਦੇ ਸਾਹਮਣੇ ਤੁਹਾਡੀ ਸੁੰਨਤ ਕੀਤੀ ਜਾਵੇ। ਕਤਲ ਕੀਤਾ।